ਆਟੋ ਅਤੇ ਈ ਰਿਕਸ਼ਾ ਚਾਲਕਾਂ ਤੇ ਅੱਜ ਫਿਰ ਕੱਸਿਆ ਟ੍ਰੈਫਿਕ ਪੁਲਿਸ ਨੇ ਸ਼ਿਕੰਜਾ। ਨਹੀਂ ਹਨ ਇਹਨਾਂ ਦੇ ਕੋਲ ਬਹੁਤ ਸਾਰੇ ਆਟੋ ਅਤੇ ਈ ਰਿਕਸ਼ਾ ਦੇ ਡਾਕੂਮੈਂਟ। ਟ੍ਰੈਫਿਕ ਇੰਚਾਰਜ ਅਮਰੀਕ ਸਿੰਘ ਵੱਲੋਂ ਨਾਕਾ ਲਗਾ ਕੇ ਕਾਫੀ ਸਾਰੇ ਆਟੋ ਅਤੇ ਈ ਰਿਕਸ਼ਾ ਕੀਤੇ ਗਏ ਬਾਉਂਡ ਅਤੇ ਸੌ ਤੋਂ ਵੱਧ ਕੱਟੇ ਗਏ ਚਲਾਨ। ਦੱਸ ਦਈਏ ਕਿ ਪਿਛਲੇ ਦਿਨਾਂ ਤੋਂ ਲਗਾਤਾਰ ਈ ਰਿਕਸ਼ਾ ਬਹੁਤ ਜ਼ਿਆਦਾ ਪੈ ਚੁੱਕੇ ਹਨ ਤੇ ਆਟੋ ਵਾਲੇ ਵੀ ਬਹੁਤ ਜ਼ਿਆਦਾ ਟ੍ਰੈਫਿਕ ਦੀ ਆਪਣਾ ਅ, ਇਹ ਇਹ ਟ੍ਰੈਫਿਕ ਦੇ ਵਿੱਚ ਵਿਘਨ ਪਾਉਂਦੇ ਹਨ, ਜਿਸ ਨੂੰ ਲੈ ਕੇ ਲਗਾਤਾਰ ਇਹਨਾਂ ਦੇ ਡਾਕੂਮੈਂਟ ਅਪ ਚੈੱਕ ਕੀਤੇ ਜਾ ਰਹੇ ਹੈ ਅਤੇ ਅੱਜ ਟ੍ਰੈਫਿਕ ਇੰਚਾਰਜ ਅਮਰੀਕ ਸਿੰਘ ਵੱਲੋਂ ਨਾਕਾ ਲਗਾ ਕੇ ਜਿੱਥੇ ਆਟੋ ਅਤੇ ਈ ਰਿਕਸ਼ਾ ਦੇ ਕਾਗਜ਼ ਪੱਤਰ ਚੈੱਕ ਕੀਤੇ ਗਏ, ਉੱਥੇ ਸੈਂਕੜੇ ਤੋਂ ਵੱਧ ਇਹਨਾਂ ਵੱਲੋਂ ਚਲਾਨ ਕੱਟੇ ਗਏ ਅਤੇ ਸਤਾਰਾਂ ਨੇ ਈ ਰਿਕਸ਼ਾ ਤੇ ਆਟੋ ਵਾਲੇ ਜਿਹੜੇ ਆਟੋ ਸੀ ਜਿਹੜੇ ਉਹ ਇਹਨਾਂ ਵੱਲੋਂ ਬਾਉਂਡ ਕੀਤੇ ਗਏ। ਉਹਨਾਂ ਕਿਹਾ ਕਿ ਇਹਨਾਂ ਨੂੰ ਲਗਾਤਾਰ ਸਾਡੇ ਵੱਲੋਂ ਮੀਟਿੰਗਾਂ ਕਰਕੇ ਇਹ ਹਦਾਇਤਾਂ ਕੀਤੀਆਂ ਅਮ, ਆਪਣਾ ਜਾ ਰਹੀਆਂ ਕਿ ਤੁਸੀਂ ਆਪਣੇ ਡਾਕੂਮੈਂਟ ਨੇ ਜਿਹੜੇ ਉਹ ਪੂਰੇ ਕਰੋ, ਲੇਕਿਨ ਇਹਨਾਂ ਵੱਲੋਂ ਉਹਨਾਂ ਦੀ ਗੱਲ ਨਹੀਂ ਸੁਣੀ ਜਾ ਰਹੀ ਸੀ। ਲਗਾਤਾਰ ਮੀਟਿੰਗ ਕਰਨ ਤੋਂ ਬਾਅਦ ਅੱਜ ਇਹਨਾਂ ਵੱਲੋਂ ਨਾਕਾ ਲਗਾਇਆ ਗਿਆ ਤੇ ਨਾਕਾ ਲਗਾਉਣ ਤੋਂ ਬਾਅਦ ਇੱਥੇ ਸਤਾਰਾਂ ਆਟੋ ਅਤੇ ਈ ਰਿਕਸ਼ਾ ਨੇ ਜਿਹੜੇ ਬੌਂਡ ਕੀਤੇ ਗਏ ਅਤੇ ਸੌ ਤੋਂ ਵੱਧ ਦੇ ਇਹਨਾਂ ਵੱਲੋਂ ਚਲਾਨ ਕੱਟੇ ਗਏ। ਅਸੀਂ ਦਿਖਾ ਰਹੇ ਹਾਂ ਬਠਿੰਡਾ ਦੇ ਇਹ ਬੱਸ ਸਟੈਂਡ ਦੇ ਨੇੜੇ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਈ ਰਿਕਸ਼ਾ ਤੇ ਆਟੋ ਚਾਲਕਾਂ ਤੇ ਅੱਜ ਟ੍ਰੈਫਿਕ ਪੁਲਿਸ ਵੱਲੋਂ ਸ਼ਿਕੰਜਾ ਕੱਸਿਆ ਗਿਆ ਹੈ ਅਤੇ ਇਹਨਾਂ ਦੇ ਜਿਹੜੇ ਸੌ ਤੋਂ ਵੱਧ ਅਪ ਚਲਾਨ ਕੱਟੇ ਗਏ ਤੇ ਸਤਾਰਾਂ ਇਹਨਾਂ ਵੱਲੋਂ ਬਾਉਂਡ ਕੀਤੇ ਗਏ, ਕਿਉਂਕਿ ਅਮ, ਪਿਛਲੇ ਦਿਨ ਲਗਾਤਾਰ ਆਟੋ ਦੇ ਵਿੱਚ ਜਾਂ ਈ ਰਿਕਸ਼ਾ ਦੇ ਵਿੱਚ ਹੀ ਲਗਾਤਾਰ ਕਿਰਾਏ ਵਧ ਰਹੇ ਸਨ ਅਤੇ ਇਹਨਾਂ ਦੇ ਕੋਲ ਕਾਗਜ਼ ਪੱਤਰ ਹੋਣੇ ਜ਼ਰੂਰੀ ਸਨ, ਲੇਕਿਨ ਇਹਨਾਂ ਵੱਲੋਂ ਲਗਾਤਾਰ ਮੀਟਿੰਗ ਕਰਨ ਤੋਂ ਬਾਅਦ ਕੋਈ ਕਾਗਜ਼ ਪੱਤਰ ਨਹੀਂ ਬਣਾਏ ਗਏ ਤੇ ਅੱਜ ਇਹਨਾਂ ਤੇ ਸ਼ਿਕੰਜਾ ਕੱਸਦੇ ਹੋਏ ਸਤਾਰਾਂ ਜਿਹੜੇ ਨੇ ਉਹ ਬਾਉਂਡ ਕੀਤੇ ਗਏ ਨੇ ਤੇ ਸੌ ਤੋਂ ਵੱਧ ਚਲਾਨ ਕੱਟੇ ਗਏ ਨੇ। ਆਓ ਉਸ ਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਟ੍ਰੈਫਿਕ ਇੰਚਾਰਜ ਅਮਰੀਕ ਸਿੰਘ ਇਸ ਨੂੰ ਲੈ ਕੇ।
ਹਾਂਜੀ ਸਰ, ਅਹ ਕੀ ਨਾਮ ਹੈ?
ਆ ਮੇਰਾ ਨਾਮ sub inspector Amrik Singh, incharge traffic Bathinda.
Traffic ਦੀ ਸਮੱਸਿਆ ਨੂੰ ਲੈ ਕੇ ਅੱਜ ਤੁਹਾਡੇ ਵੱਲੋਂ ਵੀ ਬਹੁਤ ਅਹ, ਵੱਡੀ ਕਾਰਵਾਈ ਆਟੋ ਤੇ ਈ ਰਿਕਸ਼ਾ ਤੇ ਕੀਤੀ ਗਈ ਹੈਗੀ ਹੈ।
ਅਹ ਦੇਖੋ, ਇਹਨਾਂ ਨੂੰ ਬਾਰ-ਬਾਰ ਬਹੁਤ ਵਾਰੀ ਸਮਝਾ ਚੁੱਕੇ ਆ ਈ ਰਿਕਸ਼ਾ ਵਾਲਿਆਂ ਨੂੰ। ਇਹਨਾਂ ਤੋਂ ਡਾਕੂਮੈਂਟ ਵੀ ਮੰਗੇ ਸੀ ਵੀ ਤੁਹਾਡੇ ਐਮਸੀਬੀ ਨੰਬਰ ਲਵਾਉਣੇ ਹੈਗੇ, ਪਰੰਤੂ ਇਹਨਾਂ ਨੇ ਕੋਈ ਡਾਕੂਮੈਂਟ ਨਹੀਂ ਦਿੱਤੇ। ਕੁਝ ਕੁ ਬੰਦਿਆਂ ਨੇ ਦਿੱਤੇ ਹੈਗੇ, ਕਰੀਬ ਐ ਕਹੋ ਪੰਜਾਹ ਤੋਂ ਸੱਠ ਬੰਦਿਆਂ ਨੇ ਡਾਕੂਮੈਂਟ ਦਿੱਤੇ ਆ ਜਿਨ੍ਹਾਂ ਨੇ ਕੰਪਲੀਟ ਹੈ। ਜਿਹੜੇ ਅਨਕੰਪਲੀਟ ਆ, ਉਹਨਾਂ ਦੇ ਅੱਜ ਅਸੀਂ ਕਰੀਬ ਇਸ ਤਰ੍ਹਾਂ ਕਹ ਲਓ ਇੱਕ ਸੌ ਅਠਾਰਾਂ ਦੇ ਕਰੀਬ ਚਲਾਨ ਕੱਟੇ ਆ, ਜਿਹਦੇ ਵਿੱਚੋਂ ਸਤਾਰਾਂ ਆਟੋ ਤੇ ਈ ਰਿਕਸ਼ਾ ਇੰਪਾਊਂਡ ਕੀਤੇ ਹੈਗੇ ਤੇ ਤਿੰਨ ਮੋਟਰਸਾਈਕਲ ਵੀ ਇੰਪਾਊਂਡ ਕੀਤੇ ਹੈਗੇ।
ਅੱਗੇ ਕਿਸ ਤਰ੍ਹਾਂ ਚੱਲਦਾ ਰਹੇ?
ਇਹ ਸਾਡੀ ਕਾਰਵਾਈ ਕੰਟੀਨਿਊ ਚੱਲੂਗੀ ਤੇ ਇਹਨਾਂ ਦੇ ਨਾਲ ਅੱਜ ਅਸੀਂ ਕੁਝ ਸਕੂਲ ਵੈਨਾਂ ਦੇ ਵੀ ਚਲਾਨ ਕੱਟੇ ਆ।
ਟ੍ਰੈਫਿਕ ਨੂੰ ਦੇਖਦੇ ਹੋਏ, ਜਿਵੇਂ ਕਿ ਬੱਸ ਸਟੈਂਡ ਦੇ ਉੱਤੇ ਬਹੁਤ ਜ਼ਿਆਦਾ ਰਸ਼ ਰਹਿੰਦਾ ਹੈਗਾ, ਬੱਸ ਅੱਡਾ ਬਾ- ਬਾਹਰ ਜਾਣ ਤੇ ਵੀ ਜਿਹੜਾ ਸਿਸਟਮ ਚੱਲ ਰਿਹਾ ਹੈਗਾ, ਇਸ ਨਾਲ ਕਿੰਨਾ ਕੁ ਫਰਕ ਅਹ ਫਰਕ ਪਿਆ?
ਆ ਦੇਖੋ, ਪਬਲਿਕ ਨੂੰ ਜਿਹੜੀ ਪ੍ਰੋਬਲਮ ਆਉਂਦੀ ਹੈ ਆਟੋ ਰਿਕਸ਼ਾ ਤੋਂ ਹੀ ਆਉਂਦੀ ਹੈ। ਆਟੋ ਰਿਕਸ਼ਾ ਹੀ ਬੱਸ ਸਟੈਂਡ ਦੇ ਅੱਗੇ ਅਹ, ਜਾਮ ਲਾਉਂਦੇ ਹੈਗੇ। ਇਸ ਕਰਕੇ ਅੱਜ ਇਹਨਾਂ ਦੇ ਬੱਸ ਸਟੈਂਡ ਤੋਂ ਹੀ ਸਾਰੇ ਆਟੋ ਰਿਕਸ਼ਾ ਜਿਹੜੇ ਅਹ, ਜਾਂ ਈ ਰਿਕਸ਼ਾ ਹੈਗੇ ਇੰਪਾਊਂਡ ਕੀਤੇ ਗਏ।